Hallelujah. Thank you, Jesus. Thank you, Jesus. Thank you, Jesus. Thank you, Jesus. ਸਭ ਜਨ ਆਪਣੇ ਹੱਥਾਂ ਨੂੰ ਉਠਾਉਂਦਿਆਂ ਹੋਇਆਂ ਅੱਜ ਦੀ ਸੁਬਹ ਵਿੱਚ ਪਰਮੇਸ਼ਰ ਦਾ ਧੰਨਵਾਦ ਕਰਦੇ ਹੋਇਆਂ, ਉਸ ਜੀਵਿਤ ਪਰਮੇਸ਼ਰ ਦੀ ਮਹਿਮਾ ਕਰਦੇ ਹਾਂ ਜੋ ਇੱਕ ਵਾਰ ਫਿਰ ਤੋਂ ਉਹਨੇ ਆਪਣੀ ਜ਼ਿੰਦਾ ਪ੍ਰੈਜ਼ੈਂਸ ਵਿੱਚ ਆਉਣ ਦਾ ਸਾਨੂੰ ਮੌਕਾ ਦਿੱਤਾ, ਜ਼ਿੰਦਿਆਂ ਦੀ ਜ਼ਮੀਨ ਤੇ ਰੱਖਿਆ। ਇੱਕ ਵਾਰ ਫਿਰ ਤੋਂ ਇੱਕ ਨਵੀਂ ਸੁਬਹ, ਇੱਕ ਨਵੀਂ ਸਵੇਰ ਨੂੰ ਅਸੀਂ ਦੇਖ ਪਾਏ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਉਹਦੀਆਂ ਸਾਰੀਆਂ ਭਲਾਈਆਂ ਨੂੰ ਯਾਦ ਕਰਦੇ ਹਾਂ, ਜੈ ਜੈਕਾਰਿਆਂ ਦੇ ਨਾਲ, ਧੰਨਵਾਦ ਦੀਆਂ ਭੇਟਾਂ ਦੇ ਨਾਲ ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦੇ ਹਾਂ। ਇਸ ਪਲ ਦੀ ਖੁਸ਼ੀ ਨੂੰ ਡਰਦੇ ਔਰ ਕੰਬਦੇ ਮਨਾਉਂਦੇ ਹਾਂ, ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਪ੍ਰਵੇਸ਼ ਕਰਦੇ ਹਾਂ, ਕਹਿੰਦੇ ਹਾਂ ਕਿ ਪਰਮੇਸ਼ਰ, ਤੇਰਾ ਧੰਨਵਾਦ ਕਰਦੇ, ਤੇਰੀ ਤਾਰੀਫ ਕਰਦੇ, ਤੇਰੀ ਸ਼ੁਕਰਗੁਜ਼ਾਰੀ ਕਰਦੇ ਹਾਂ। ਪਰਮੇਸ਼ਰ ਖੁਦਾਵੰਦ, ਜੋ ਇੱਕ ਵਾਰ ਫਿਰ ਤੋਂ ਤੂੰ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਲੈ ਕੇ ਆਂਦਾ, ਲਾਰਡ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਰਮੇਸ਼ਰ। ਤੇਰੀ ਸਤੁਤੀ, ਤੇਰੀ ਮਹਿਮਾ ਹੋ, ਤੇਰੀ ਆਰਾਧਨਾ ਹੋ ਪਰਮੇਸ਼ਰ। ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਜੀਵਿਤ ਪਰਮੇਸ਼ਰ ਖੁਦਾਵੰਦ, ਸਰਬ ਸ਼ਕਤੀਮਾਨ, ਜ਼ਿੰਦਾ ਜਲਾਲੀ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਾਮਰਥੀ ਪਰਮੇਸ਼ਰ, ਤੇਰੀ ਮਹਿਮਾ, ਤੇਰੀ ਸਤੁਤੀ ਹੋ ਖੁਦਾਵੰਦ ਖੁਦਾ, ਤੇਰਾ ਧੰਨਵਾਦ ਹੋ। ਕਹਿੰਦੇ ਹਾਂ ਕਿ ਪਰਮੇਸ਼ਰ, ਤੇਰੀ ਹਰ ਇੱਕ ਭਲਾਈ ਨੂੰ ਯਾਦ ਕਰਦੇ ਹਾਂ, ਹਰ ਇੱਕ ਅਦਭੁਤ ਮਹਾਨ ਕੰਮ ਜੋ ਤੂੰ ਮੇਰੇ ਤੇ ਕੀਤਾ ਪਰਮੇਸ਼ਰ, ਤੇਰਾ ਅਦਭੁਤ ਮਹਾਨ ਅਨੁਗ੍ਰਹਿ ਜੋ ਸਾਡੇ ਜੀਵਨ ਦੇ ਉੱਤੇ ਹੋਇਆ ਪਰਮੇਸ਼ਰ, ਅਸੀਂ ਤੇਰੇ ਉਧਾਰ ਨੂੰ ਦੇਖਿਆ ਪਰਮੇਸ਼ਰ। ਤੂੰ ਮੈਨੂੰ ਵੱਡੀਆਂ ਗਵਾਹੀਆਂ ਦੇ ਨਾਲ ਖੜਾ ਕੀਤਾ ਪਰਮੇਸ਼ਰ। ਸੱਚਮੁੱਚ ਖੁਦਾਵੰਦ, ਤੂੰ ਜੀਵਿਤ ਪਰਮੇਸ਼ਰ ਆ, ਤੂੰ ਦਿਲ ਤੇ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਰ ਆ, ਤੂੰ ਜੀਵਨ ਬਦਲਣ ਵਾਲਾ ਪਰਮੇਸ਼ਰ ਆ ਖੁਦਾਵੰਦ ਖੁਦਾ। ਤੂੰ ਰਾਹ, ਸੱਚ ਤੇ ਜੀਵਨ ਆ ਖੁਦਾਵੰਦ ਖੁਦਾ। ਲਾਰਡ, ਤੂੰ ਸਾਡੇ ਮਾਰਗਾਂ ਨੂੰ ਪਰਮੇਸ਼ਰ ਖੁਦਾਵੰਦ ਖੋਲ੍ਹਣ ਵਾਲਾ ਖੁਦਾਵੰਦ ਖੁਦਾ ਆ, ਸਾਨੂੰ ਆਪਣੇ ਮਾਰਗਾਂ ਤੇ ਚਲਾਉਣ ਵਾਲਾ ਪਰਮੇਸ਼ਰ ਆ। ਲਾਰਡ, ਤੂੰ ਸਾਡੀਆਂ ਅੱਖਾਂ ਨੂੰ ਖੋਲ੍ਹਿਆ ਪਿਤਾ, ਸਾਡੇ ਜੀਵਨ ਨੂੰ ਪਰਮੇਸ਼ਰ ਤੂੰ ਬਦਲਿਆ ਖੁਦਾਵੰਦ ਖੁਦਾ ਯਹੋਵਾ ਪਰਮੇਸ਼ਰ। ਤੇਰੀ ਕਿਰਪਾ ਭਰੀ ਨਿਗਾਹ ਜੋ ਸਾਡੇ ਤੇ ਹੋਈ, ਅਸੀਂ ਨਹੀਂ ਬਲਕਿ ਤੂੰ ਸਾਨੂੰ ਚੁਣ ਲਿਆ, ਠਹਿਰਾਇਆ ਤਾਂ ਕਿ ਅਸੀਂ ਬਹੁਤ ਸਾਰਾ ਫਲ ਲੈ ਕੇ ਆਈਏ ਪਰਮੇਸ਼ਰ। ਤੇਰਾ ਧੰਨਵਾਦ ਕਰਦੇ ਹਾਂ ਸਭ ਸ਼ਕਤੀਮਾਨ ਪਰਮੇਸ਼ਰ, ਤੇਰੀ ਇਸ ਵੱਡੀ ਕਿਰਪਾ ਦੇ ਲਈ, ਤੇਰੇ ਵੱਡੇ ਅਨੁਗ੍ਰਹਿ ਦੇ ਲਈ ਪਰਮੇਸ਼ਰ, ਜੋ ਤੂੰ ਸਾਡੇ ਜੀਵਨ ਦੇ ਉੱਤੇ ਕੀਤਾ ਪਰਮੇਸ਼ਰ। ਤੇਰਾ ਇਹ ਫਜ਼ਲ ਜੋ ਦਿਨ ਪ੍ਰਤੀ ਦਿਨ ਸਾਡੇ ਜੀਵਨਾਂ ਦੇ ਉੱਤੇ ਵਧਦਾ ਤੇ ਵਧਦਾ ਜਾ ਰਿਹਾ ਪਰਮੇਸ਼ਰ, ਤੇਰੀ ਕਿਰਪਾ ਜੋ ਦਿਨ ਪ੍ਰਤੀ ਦਿਨ ਸਾਡੇ ਜੀਵਨ ਦੇ ਉੱਤੇ ਹੁੰਦੀ ਜਾ ਰਹੀ ਪਰਮੇਸ਼ਰ, ਤੂੰ ਆਪਣੇ ਵਾਅਦੇ ਅਨੁਸਾਰ ਤੂੰ ਸਾਨੂੰ ਅੰਸ਼ ਅੰਸ਼ ਕਰਕੇ ਫਲਵੰਤ ਕਰ ਰਿਹਾ ਪਰਮੇਸ਼ਰ। ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਭ ਜਨ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਦਿਆਂ ਹੋਇਆਂ ਕਹੋ ਕਿ ਖੁਦਾਵੰਦ, ਅੱਜ ਮੇਰੇ ਹੋਠਾਂ ਨੂੰ ਮਸਹ ਕਰ, ਮੇਰੀਆਂ ਸੋਚਾਂ ਨੂੰ ਮਸਹ ਕਰ ਪਰਮੇਸ਼ਰ। ਅੱਜ ਮੈਨੂੰ ਛੂ, ਮੈਨੂੰ ਆਪਣੇ ਦਾਨਾਂ ਵਰਦਾਨਾਂ ਨਾਲ ਭਰ ਪਵਿੱਤਰ ਆਤਮਾ। ਅੱਜ ਮੇਰੇ ਹੋਠਾਂ ਨੂੰ ਪਰਮੇਸ਼ਰ ਸੇਮ ਨਾ ਛੱਡੀਂ ਪਿਤਾ, ਮੇਰੇ ਜੀਵਨ ਨੂੰ ਸੇਮ ਨਾ ਛੱਡੀਂ ਸਾਮਰਥੀ ਪਰਮੇਸ਼ਰ। ਅੱਜ ਮੈਂ ਜਿੱਦਾਂ ਆਇਆ ਤੇਰੀ ਪ੍ਰੈਜ਼ੈਂਸ ਦੇ ਵਿੱਚ, ਉੱਦਾਂ ਵਾਪਸ ਨਾ ਜਾਵਾਂ। ਐਸਾ ਅਨੁਗ੍ਰਹਿ, ਐਸੀ ਦਇਆ, ਐਸੀ ਕਿਰਪਾ ਸਾਡੇ ਉੱਤੇ ਕਰ ਪਰਮੇਸ਼ਰ। ਐਸਾ ਫਜ਼ਲ ਸਾਡੇ ਜੀਵਨ ਦੇ ਉੱਤੇ ਕਰ ਖੁਦਾਵੰਦ ਖੁਦਾ। ਐਸੀ ਕਰੁਣਾ ਤੂੰ ਸਾਡੇ ਉੱਤੇ ਦਿਖਾ ਸਾਮਰਥੀ ਪਰਮੇਸ਼ਰ।
ਖੁਦਾਵੰਦ, ਤੇਰੇ ਲਹੂ ਦੀ ਸਾਮਰਥ ਨੂੰ ਪੁਕਾਰਦੇ ਹਾਂ ਪਰਮੇਸ਼ਰ, ਉਹ ਲਹੂ ਜੋ ਹਾਬਲ ਦੇ ਲਹੂ ਤੋਂ ਉੱਤਮ ਗੱਲਾਂ ਨੂੰ ਬੋਲਦਾ ਪਰਮੇਸ਼ਰ। ਅੱਜ ਜਿੰਨੇ ਜਨ ਅੱਜ ਦੀ ਇਸ ਮਾਰਨਿੰਗ ਪ੍ਰਾਰਥਨਾ ਵਿੱਚ ਜੁੜ ਚੁੱਕੇ ਖੁਦਾਵੰਦ, ਅੱਜ ਤੇਰਾ ਲਹੂ ਇੱਕ ਇੱਕ ਜਨ ਦੇ ਲਈ ਬੋਲੇ ਪਰਮੇਸ਼ਰ। ਇੱਕ ਇੱਕ ਜਨ ਦੇ ਉੱਤੇ ਤੇਰਾ ਅਭਿਸ਼ੇਕ, ਤੇਰੀ ਸਾਮਰਥ ਉਤਰੇ। ਇੱਕ ਇੱਕ ਜਨ ਦੇ ਲਈ ਤੇਰਾ ਲਹੂ ਪ੍ਰੋਟੈਕਸ਼ਨ ਬਣੇ, ਇਹਨਾਂ ਦੀ ਰੱਖਿਆ ਕਰੇ ਪਿਤਾ। ਅੱਜ ਤੇਰਾ ਲਹੂ ਇਹਨਾਂ ਦੇ ਪਾਪਾਂ ਤੋਂ ਇਹਨਾਂ ਨੂੰ ਸ਼ੁੱਧ ਕਰੇ, ਆਜ਼ਾਦ ਕਰੇ, ਇਹਨਾਂ ਨੂੰ ਧੋਵੇ, ਇਹਨਾਂ ਨੂੰ ਬਰਫ਼ ਨਾਲੋਂ ਵੀ ਚਿੱਟਾ ਕਰੇ ਪਰਮੇਸ਼ਰ। ਅੱਜ ਇਹੀ ਲਹੂ ਇਹਨਾਂ ਦੇ ਘਰ ਦੇ ਵਿੱਚ ਨਜਾਤ ਦਾ ਕਾਰਨ ਬਣੇ ਪਰਮੇਸ਼ਰ। ਅੱਜ ਤੇਰਾ ਜੀਵਿਤ, ਪਵਿੱਤਰ, ਸਾਮਰਥੀ ਲਹੂ ਪਰਮੇਸ਼ਰ ਇਹਨਾਂ ਦੇ ਜੀਵਨਾਂ ਦੇ ਉੱਤੇ ਅਦਭੁਤ ਤੇ ਮਹਾਨ ਕਾਰਿਆ ਕਰੇ ਪਰਮੇਸ਼ਰ। ਤੇਰਾ ਜੀਵਿਤ ਲਹੂ ਪਰਮੇਸ਼ਰ ਇਹਨਾਂ ਨੂੰ ਚੰਗਾ ਕਰੇ, ਇਹਨਾਂ ਨੂੰ ਛੁਟਕਾਰਾ ਦੇਵੇ ਪਰਮੇਸ਼ਰ, ਇਹਨਾਂ ਨੂੰ ਡਿਲੀਵਰ ਕਰੇ ਪਰਮੇਸ਼ਰ। ਤੇਰਾ ਜੀਵਿਤ ਲਹੂ ਪਰਮੇਸ਼ਰ ਇਹਨਾਂ ਦੀ ਉੱਤਮ ਗੱਲਾਂ ਨੂੰ ਬੋਲੇ ਪਰਮੇਸ਼ਰ, ਇਹਨਾਂ ਦੇ ਲਈ ਅਨੁਗ੍ਰਹਿ ਪਰਮੇਸ਼ਰ ਬੋਲੇ ਖੁਦਾਵੰਦ ਖੁਦਾ, ਤੇਰੀ ਸਾਮਰਥ ਕਾਰਿਆ ਕਰੇ ਖੁਦਾਵੰਦ ਖੁਦਾ। ਅੱਜ ਤੇਰੇ ਲਹੂ ਦੇ ਦੁਆਰਾ ਪਰਮੇਸ਼ਰ ਖੁਦਾਵੰਦ ਖੁਦਾ, ਇਹ ਤੇਰੇ ਵੱਡੇ ਕਾਰਿਆਂ, ਵੱਡੇ ਛੁਟਕਾਰਿਆਂ, ਵੱਡੇ ਕੰਮਾਂ ਨੂੰ ਦੇਖਣ ਪਰਮੇਸ਼ਰ। ਰੇਬੋਰੋ ਸ਼ੋਕੋ ਤੋਨੋ ਲੋ ਰੋਬੋਰੋ ਸ਼ੇਕੇ ਥੇਨੇ ਲੇ ਰੇਬੇਰੇ ਰੇਕੇ ਥੇਨੇ ਲੇ ਰੇਬੋਰੋ ਸ਼ੇਕੇ ਥੇਨੇ ਲੇ ਰੇਬੋਰੋ ਸ਼ਿਖਾ ਥਾਨਾ ਨਾਨਾ ਮਾ ਯਾਕਾ ਥਾਨਾ ਲਾ ਰਾ ਬਾਰਾ ਸ਼ੇਕੇ ਥੇਨੇ ਲੇ ਰੇਬੋਰੋ ਸ਼ੇਕੇ ਥੇਨੇ ਲੇ ਰੇਬੋਰੋ ਸ਼ੇਕੇ ਥੇਨੇ ਲੇ ਰੇਬੇਰੇ ਰੇਬੋਰੋ ਸ਼ੇਕੇ ਥੇਨੇ ਲੇ ਰੇਬੋਰੋ ਸ਼ੇਕੇ ਥੇਨੇ ਲੇ ਰੇਬੋਰੋ ਸ਼ੇਕੇ ਥੇਨੇ ਲੇ ਰੇਬੇਰੇ ਰੇਬੋਰੋ ਸ਼ੇਕੇ ਥੇਨੇ ਲੇ ਰੇਬੋਰੋ ਸ਼ਿਖਾ ਥਾਨਾ ਨਾਨਾ ਮਾ ਯਾਕਾ ਥਾਨਾ ਲਾ ਰਾ ਬਾਬਾ। ਪਿਤਾ, ਤੇਰਾ ਆਤਮਾ ਰਾਈਟ now ਇੱਕ ਇੱਕ ਜਨ ਨੂੰ ਟੱਚ ਕਰੇ ਖੁਦਾਵੰਦ ਯਿਸੂ ਨਾਸਰੀ ਦੇ ਨਾਮ ਦੇ ਵਿੱਚ। ਯਹੋਵਾ ਪਰਮੇਸ਼ਰ, ਤੇਰੀ ਅੱਗ ਤੇਰੇ ਲੋਕਾਂ ਤੇ ਉਤਰੇ ਖੁਦਾਵੰਦ, ਤੇਰੀ ਫਾਇਰ ਉਤਰੇ ਸਾਮਰਥੀ ਖੁਦਾਵੰਦ ਖੁਦਾ, ਤੇਰਾ ਮਸਹ, ਤੇਰਾ ਅਭਿਸ਼ੇਕ ਅੱਜ ਇਹਨਾਂ ਦੇ ਜੀਵਨਾਂ ਚੋਂ ਸਾਰੇ ਜੂਲੇ ਤੋੜੇ, ਕਰਜ਼ੇ ਦੀਆਂ ਆਤਮਾਵਾਂ ਨੂੰ ਤੋੜੇ ਪਰਮੇਸ਼ਰ, ਫੇਲਿਅਰ ਤੋੜੇ ਖੁਦਾਵੰਦ, ਨੌਨਸੈਂਸ ਇਹਨਾਂ ਦੀਆਂ ਲਾਈਫਾਂ ਚੋਂ ਆਊਟ ਹੋਵੇ ਖੁਦਾਵੰਦ। ਰੋਗ, ਬਿਮਾਰੀਆਂ ਪਰਮੇਸ਼ਰ, ਟੈਨਸ਼ਨ, ਡਿਪਰੈਸ਼ਨ, ਫੇਲਿਅਰ, ਨੌਨਸੈਂਸ, ਕਰਜ਼ੇ ਖੁਦਾਵੰਦ ਖੁਦਾ, ਦੁਸ਼ਟ ਆਤਮਾ ਦੇ ਅਟੈਕ ਤੋਂ ਇਹ ਲੋਕ ਆਜ਼ਾਦ ਹੋ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ, ਤੇਰਾ ਫਜ਼ਲ ਇੱਕ ਇੱਕ ਜਨ ਦੇ ਉੱਤੇ ਕਾਰਿਆ ਕਰੇ ਪਰਮੇਸ਼ਰ। ਜਿੱਦਾਂ ਹੀ ਅੱਜ ਵਿਸ਼ਵਾਸ ਨਾਲ ਤੇਰੀ ਪ੍ਰੈਜ਼ੈਂਸ 'ਚ ਬੈਠੇ ਯਹੋਵਾ, ਅੱਜ ਤੇਰਾ ਸਵਰਗ ਖੁੱਲੇ ਪਿਤਾ। ਜਿਸ ਤਰ੍ਹਾਂ ਤੂੰ ਖੁਦਾਵੰਦ ਖੁਦਾ ਸਾਡੇ ਪਿਤਾ ਪ੍ਰਭੂ ਯਿਸੂ ਮਸੀਹ ਦੀ ਪ੍ਰਾਰਥਨਾ ਨੂੰ ਸੁਣ ਕੇ ਤੀਸਰੇ ਦਿਨ ਮੁਰਦਾ ਲਾਜ਼ਰ ਨੂੰ ਪਰਮੇਸ਼ਰ ਕਬਰ ਵਿੱਚੋਂ ਬਾਹਰ ਕੱਢ ਲਿਆਂਦਾ, ਉਸੇ ਤਰ੍ਹਾਂ ਖੁਦਾਵੰਦ ਯਹੋਵਾ ਪਰਮੇਸ਼ਰ ਤੇਰਾ ਆਤਮਾ ਜਿੰਨੇ ਵਿਸ਼ਵਾਸੀ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਵਿਸ਼ਵਾਸ ਨਾਲ ਭਰ ਕੇ ਇੱਕ ਇੱਕ ਜਨ ਦੀ ਪ੍ਰਾਰਥਨਾ ਦਾ ਉੱਤਰ ਯਹੋਵਾ ਪਰਮੇਸ਼ਰ ਤੇਰੇ ਹੈਵਨ ਤੋਂ ਉਤਰੇ। ਇੱਕ ਇੱਕ ਜਨ ਵੱਡੀ ਗਵਾਹੀ ਨਾਲ ਖੜਾ ਹੋਵੇ ਪਿਤਾ। ਇਹਨਾਂ ਦੀਆਂ ਮੁਰਦਾ ਚੀਜ਼ਾਂ ਜੀ ਉੱਠਣ ਪਰਮੇਸ਼ਰ ਖੁਦਾਵੰਦ, ਮੁਰਦਾ ਮੁਰਦਾ ਹਾਲਾਤ ਇਹਨਾਂ ਦੇ ਜੀ ਉੱਠਣ ਪਰਮੇਸ਼ਰ। ਖੁਦਾਵੰਦ, ਇਹਨਾਂ ਦੇ ਗਰਭ ਜੋ ਮੁਰਦਾ ਜੋ ਜੀ ਉੱਠਣ ਤੇਰੇ ਜੀਵਿਤ ਨਾਮ ਚ ਪਿਤਾ। ਅੱਜ ਤੇਰੇ ਲੋਕ ਸੇਵ ਨਾ ਰਹਿਣ ਪਰਮੇਸ਼ਰ। ਤੂੰ ਕਿਹਾ ਯਾਕੂਬ ਦੇ ਘਰਾਣੇ ਵਿੱਚੋਂ ਪਰਮੇਸ਼ਰ, ਉਹਦੇ ਉੱਤੇ ਕੋਈ ਜਾਦੂ ਕੋਈ ਟੋਣਾ ਨਹੀਂ ਚੱਲਦਾ। ਲਾਰਡ, ਮੈਂ ਵਿਸ਼ਵਾਸ ਕਰਦੀ ਔਰ ਕਹੋ ਕਿ ਖੁਦਾਵੰਦ, ਮੈਂ ਯਾਕੂਬ ਦੇ ਘਰਾਣੇ ਤੋਂ, ਮੈਂ ਤੇਰੀ ਪ੍ਰੈਜ਼ੈਂਸ ਵਿੱਚ ਪਿਤਾ, ਅੱਜ ਮੈਂ ਠੀਕ ਆਜ਼ਾਦ ਹੋ ਕੇ ਜਾਵਾਂਗਾ, ਮੈਂ ਡਿਲੀਵਰ ਹੋ ਕੇ ਜਾਵਾਂਗਾ। ਅੱਜ ਮੇਰਾ ਦਿਨ ਆ, ਅੱਜ ਮੇਰੀ ਸੁਬਹ ਪਰਮੇਸ਼ਰ, ਮੇਰੀ ਬਲੇਸਿੰਗ ਦੀ, ਮੇਰੇ ਛੁਟਕਾਰੇ ਦੀ, ਮੇਰੀ ਹੀਲਿੰਗ ਦੀ, ਮੇਰੀ ਟੈਸਟਮਨੀ ਦੀ ਪਰਮੇਸ਼ਰ, ਤੇਰੇ ਕਰੀਬ ਆਉਣ ਦੀ, ਤੇਰੇ ਵਿੱਚ ਵਧਣ ਦੀ ਪਰਮੇਸ਼ਰ, ਤੇਰੇ ਗ੍ਰੇਸ ਨੂੰ, ਤੇਰੇ ਅਨੁਗ੍ਰਹਿ, ਤੇਰੇ ਅਦਭੁਤ ਮਹਾਨ ਅਨੁਗ੍ਰਹਿ ਨੂੰ ਪਾਉਣ ਦੇ ਲਈ ਪਰਮੇਸ਼ਰ। ਲਾਰਡ, ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ। ਪਵਿੱਤਰ ਆਤਮਾ, ਅੱਜ ਜਿੱਦਾਂ ਹੀ ਅਸੀਂ ਇੱਕ ਇੱਕ ਜਨ ਤੇਰੇ ਵਚਨ ਚੋਂ ਪੜਨ ਜਾ ਰਹੇ ਪਰਮੇਸ਼ਰ, ਰਾਈਟ now ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਇੱਕ ਇੱਕ ਜਨ ਦੀ ਬੁੱਧੀ ਨੂੰ ਛੂ, ਸੋਚਾਂ ਚੇਂਜ ਕਰ ਪਿਤਾ, ਹੈਵਨਲੀ ਬੁੱਧੀ ਐਂਟਰ ਕਰੇ ਪਰਮੇਸ਼ਰ। ਅੱਜ ਦਾ ਵਚਨ ਬਹੁਤਿਆਂ ਦੇ ਜੀਵਨ 'ਚ ਬਰਕਤ ਦਾ ਕਾਰਨ ਠਹਿਰੇ। ਤੂੰ ਆਪਣੇ ਵਚਨ ਨੂੰ ਭੇਜ ਕੇ ਚੰਗਿਆਂ ਕਰਦਾ ਤੇ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾਉਣਾ ਪਰਮੇਸ਼ਰ। ਜਿੰਨੇ ਜਨ ਅੱਜ ਦੇ ਵਚਨ ਨੂੰ ਸੁਣਨ ਪੜਨ ਪਰਮੇਸ਼ਰ, ਇੱਕ ਮਨ ਹੋ ਕੇ ਲਾਰਡ, ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਤੇਰੇ ਵਚਨ ਅਨੁਸਾਰ ਤੇਰੇ ਲੋਕ ਆਉਣ ਵਾਲੇ ਕਸ਼ਟ ਤੋਂ, ਸੰਕਟ ਤੋਂ ਬਚਾਏ ਜਾਣ ਪਰਮੇਸ਼ਰ। ਬਿਮਾਰੀਆਂ, ਲਾਚਾਰੀਆਂ ਤੋਂ, ਬੈਡ ਨਿਊਜ਼ ਤੋਂ, ਡੈਵਲ ਦੇ ਅਟੈਕਸ ਤੋਂ ਤੇਰੇ ਲੋਕ ਬਚਾਏ ਜਾਣ ਪਰਮੇਸ਼ਰ। ਔਰ ਖੁਦਾਵੰਦ, ਇਹਨਾਂ ਨੂੰ ਬੁੱਧੀ, ਇਹਨਾਂ ਨੂੰ ਜੀਵਿਤ ਵਿਵੇਕ ਦੇ, ਇਹਨਾਂ ਨੂੰ ਈਸ਼ਵਰੀ ਬੁੱਧੀ ਦੇ, ਸ਼ੁੱਧ ਮਨ ਦੇ ਪਰਮੇਸ਼ਰ, ਤਾਂ ਕਿ ਤੇਰੇ ਵਚਨ ਤੇ ਮਨਨ ਕਰ ਸਕਣ, ਤੇਰੇ ਵਚਨ ਤੇ ਧਿਆਨ ਕਰ ਸਕਣ ਪਰਮੇਸ਼ਰ, ਔਰ ਇਹ ਤੇਰੀਆਂ ਭਲਾਈਆਂ ਨੂੰ ਦੇਖ ਸਕਣ। ਸੋ ਸਭ ਜਨ ਕਹੋ ਕਿ ਪਰਮੇਸ਼ਰ, ਮੈਂ ਰੈਡੀ ਹਾਂ ਅੱਜ ਦੀ ਰੋਜ਼ ਦੀ ਰੋਟੀ ਨੂੰ ਲੈਣ ਦੇ ਲਈ ਪਰਮੇਸ਼ਰ, ਅੱਜ ਦੇ ਜੀਵਿਤ ਵਚਨ ਨੂੰ ਸੁਣਨ ਦੇ ਲਈ ਪਰਮੇਸ਼ਰ, ਗ੍ਰਹਿਣ ਕਰਨ ਦੇ ਲਈ ਪਰਮੇਸ਼ਰ, ਉਸ ਤੇ ਚੱਲਣ ਦੇ ਲਈ ਪਰਮੇਸ਼ਰ, ਬਹੁਤਿਆਂ ਨੂੰ ਚਲਾਉਣ ਦੇ ਲਈ ਪਰਮੇਸ਼ਰ, ਔਰ ਤੇਰੇ ਰਾਜ ਨੂੰ ਵਧਾਉਣ ਦੇ ਲਈ ਪਰਮੇਸ਼ਰ ਮੈਂ ਰੈਡੀ ਹਾਂ। ਖੁਦਾਵੰਦ ਜੀਵਿਤ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਅੱਜ ਦੇ ਵਚਨ ਦੀ ਬਰਕਤ ਤੁਹਾਡੇ ਤੇ ਆਵੇ, ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਹਾਲਾਤ ਸੇਮ ਨਾ ਰਹਿਣ। ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੇ ਵਚਨ ਨੂੰ ਪੜਾਂਗੇ। ਹਾਲੇਲੂਇਆ। ਹੇ ਪ੍ਰਭੂ, ਪੀੜ੍ਹੀਓਂ ਪੀੜ੍ਹੀ ਤੂੰ ਹੀ ਸਾਡੀ ਵਸੋਂ ਰਿਹਾ ਹੈ। ਉਸ ਤੋਂ ਪਹਿਲਾਂ ਕਿ ਪਹਾੜ ਉਤਪਤ ਹੋਏ ਅਤੇ ਧਰਤੀ ਔਰ ਜਗਤ ਨੂੰ ਤੈਂ ਰਚਿਆ, ਆਦਿ ਤੋਂ ਅੰਤ ਤੱਕ ਤੂੰ ਹੀ ਪਰਮੇਸ਼ਰ ਹੈ। ਤੂੰ ਇਨਸਾਨ ਨੂੰ ਖਾਕ ਵੱਲੋਂ ਮੋੜ ਦਿੰਦਾ ਹੈ ਅਤੇ ਫਰਮਾਉਂਦਾ ਹੈ, ਹੇ ਆਦਮ ਵਾਸੀਓ ਮੁੜੋ। ਤੇਰੀ ਨਿਗਾਹ ਵਿੱਚ ਤਾਂ 1000 ਵਰ੍ਹੇ ਕੱਲ੍ਹ ਦੇ ਦਿਨ ਵਰਗੇ, ਜਦ ਕਿ ਉਹ ਬੀਤ ਜਾਵੇ, ਅਤੇ ਇੱਕ ਪਹਿਰ ਰਾਤ ਵਰਗੇ ਹਨ। ਤੂੰ ਉਹਨਾਂ ਨੂੰ ਹੜ੍ਹ ਨਾਲ ਉਂਝ ਲੈ ਜਾਂਦਾ ਹੈ, ਉਹ ਨੀਂਦ ਵਰਗੇ ਹਨ। ਸਵੇਰ ਨੂੰ ਉਹ ਉਸ ਘਾਹ ਵਰਗੇ ਹਨ ਜਿਹੜਾ ਪੁੰਗਰਦਾ ਹੈ। ਸਵੇਰ ਨੂੰ ਉਹ ਲਹੀ ਲਹੀ ਕਰਦਾ ਅਤੇ ਵਧਦਾ ਹੈ, ਸਾਂਝ ਨੂੰ ਵੱਢਿਆ ਜਾਂਦਾ ਅਤੇ ਸੁੱਕ ਜਾਂਦਾ ਹੈ। ਅਸੀਂ ਤਾਂ ਤੇਰੇ ਗੁੱਸੇ ਨਾਲ ਮੁੱਕ ਜਾਂਦੇ ਅਤੇ ਤੇਰੇ ਕਹਿਰ ਨਾਲ ਘਾਬਰ ਜਾਂਦੇ ਹਾਂ।
ਤੈਂ ਸਾਡੀਆਂ ਬਦੀਆਂ ਨੂੰ ਆਪਣੇ ਅੱਗੇ ਅਤੇ ਸਾਡੇ ਲੁਕੇ ਹੋਏ ਪਾਪਾਂ ਨੂੰ ਆਪਣੇ ਚਿਹਰੇ ਦੇ ਚਾਨਣ ਵਿੱਚ ਰੱਖਿਆ ਹੈ। ਸਾਡੇ ਸਾਰੇ ਦਿਹਾੜੇ ਤਾਂ ਤੇਰੇ ਕਹਿਰ ਵਿੱਚ ਬੀਤਦੇ ਹਨ। ਅਸੀਂ ਆਪਣਿਆਂ ਵਰ੍ਹਿਆਂ ਨੂੰ ਇੱਕ ਸਾਹ ਵਾਂਗੂ ਮੁਕਾਉਂਦੇ ਹਾਂ। ਸਾਡੀ ਉਮਰ ਦੇ ਦਿਨ 70 ਵਰ੍ਹੇ ਹਨ, ਪਰ ਜੇ ਸਾਹ ਸੱਤ ਹੋਵੇ ਤਾਂ 80 ਵਰ੍ਹੇ। ਪਰ ਉਹਨਾਂ ਦੀ ਆਕੜ ਕਸ਼ਟ ਅਤੇ ਸੋਗ ਹੀ ਹੈ। ਉਹ ਛੇਤੀ ਬੀਤ ਜਾਂਦੇ ਹਨ ਅਤੇ ਅਸੀਂ ਉਡਾਰੀ ਮਾਰ ਜਾਂਦੇ ਹਾਂ। ਤੇਰੇ ਗੁੱਸੇ ਦੇ ਜ਼ੋਰ ਨੂੰ ਅਤੇ ਤੇਰੇ ਕਹਿਰ ਨੂੰ ਤੇਰੇ ਭੈ ਅਨੁਸਾਰ ਕੌਣ ਜਾਣਦਾ ਹੈ? ਸਾਨੂੰ ਸਾਡੇ ਦਿਨ ਗਿਣਨ ਐ ਸਿਖਲਾ, ਭਈ ਅਸੀਂ ਹਿਕਮਤ ਵਾਲਾ ਮਨ ਪ੍ਰਾਪਤ ਕਰੀਏ। ਮੁੜ ਆ, ਹੇ ਯਹੋਵਾ, ਕਿੰਨਾ ਚਿਰ ਤਿੱਕ? ਤੈਂ ਆਪਣੇ ਦਾਸਾਂ ਉੱਤੇ ਤਰਸ ਖਾ, ਸਵੇਰ ਨੂੰ ਆਪਣੀ ਦਇਆ ਨਾਲ ਸਾਡੀ ਨਿਸ਼ਚਾ ਕਰ, ਭਈ ਅਸੀਂ ਆਪਣੇ ਸਾਰੇ ਦਿਨ ਜੈਕਾਰੇ ਗਜਾਈਏ ਅਤੇ ਆਨੰਦ ਕਰੀਏ। ਸਾਨੂੰ ਓਨੇ ਦਿਨ ਆਨੰਦ ਕਰਵਾ ਜਿੰਨਾ ਚਿਰ ਤੈਂ ਸਾਨੂੰ ਦੁਖੀ ਰੱਖਿਆ ਹੈ ਅਤੇ ਜਿੰਨੇ ਵਰ੍ਹੇ ਅਸੀਂ ਬੁਰਾਈ ਵੇਖੀ ਹੈ। ਤੇਰੀ ਕਾਰ ਤੇਰੇ ਦਾਸਾਂ ਉੱਤੇ ਅਤੇ ਤੇਰਾ ਤੇਜ ਉਹਨਾਂ ਦੀ ਅੰਸ਼ ਉੱਤੇ ਪ੍ਰਗਟ ਹੋਵੇ। ਪ੍ਰਭੂ ਸਾਡੇ ਪਰਮੇਸ਼ਵਰ ਦੀ ਪ੍ਰਸੰਨਤਾ ਸਾਡੇ ਉੱਤੇ ਹੋਵੇ। ਸਾਡੇ ਹੱਥਾਂ ਦੇ ਕੰਮ ਸਾਡੇ ਲਈ ਕਾਇਮ ਕਰ, ਹਾਂ, ਸਾਡੇ ਹੱਥਾਂ ਦੇ ਕੰਮ ਕਾਇਮ ਕਰ। ਸਭ ਬੋਲੋ ਆਮੀਨ, ਆਮੀਨ। ਲਾਰਡ, ਤੇਰੇ ਇਸ ਜੀਵਿਤ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਲਾਰਡ। ਖੁਦਾਵੰਦ, ਸੱਚਮੁੱਚ ਸਾਮਰਥੀ ਪਰਮੇਸ਼ਰ, ਤੂੰ ਹੀ ਸਾਡੀ ਵਸੋਂ ਰਿਹਾ ਪਰਮੇਸ਼ਰ, ਸਭ ਕੁਝ ਤੂੰ ਹੀ ਉਤਪਤ ਕੀਤਾ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਖੁਦਾਵੰਦ। ਤੂੰ ਹੀ ਆਦਿ ਆ, ਤੂੰ ਹੀ ਅੰਤ ਆ, ਤੂੰ ਹੀ ਅਲਫਾ, ਤੂੰ ਹੀ ਓਮੇਗਾ, ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ, ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਆ ਪਰਮੇਸ਼ਰ। ਅੱਜ ਦੇ ਤੇਰੇ ਇਸ ਜੀਵਿਤ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਪਿਤਾ। ਅੱਜ ਦਾ ਤੇਰਾ ਜੀਵਿਤ ਵਚਨ ਇੱਕ ਇੱਕ ਜਨ ਦੇ ਜੀਵਨ ਦੇ ਉੱਤੇ 100 ਗੁਣਾ ਫਲ ਲੈ ਕੇ ਆਵੇ। ਪਵਿੱਤਰ ਆਤਮਾ, ਅੱਜ ਦੇ ਵਚਨ ਦੇ ਅਨੁਸਾਰ ਜਿੱਦਾਂ ਹੀ ਤੇਰੇ ਲੋਕ ਪ੍ਰਾਰਥਨਾ ਕਰਨ ਪਿਤਾ, ਤੇਰੀ ਫਾਇਰ ਨੂੰ ਰਿਲੀਜ਼ ਕਰਨ ਇੱਕ ਇੱਕ ਜਨ ਖੁਦਾਵੰਦ, ਤੇਰੇ ਅਭਿਸ਼ੇਕ ਦੇ ਕਾਰਨ ਇਹਨਾਂ ਦੇ ਜੀਵਨਾਂ ਚੋਂ ਸਾਰੇ ਜੂਲੇ, ਬੰਧਨ, ਸ਼ਾਪ ਟੁੱਟਣ ਪਿਤਾ, ਇੱਕ ਇੱਕ ਜਨ ਆਜ਼ਾਦ ਹੋਵੇ ਪਿਤਾ, ਤੇਰੀ ਬਰਕਤ, ਤੇਰੇ ਅਨੁਗ੍ਰਹ, ਤੇਰੀ ਸਾਮਰਥ ਨੂੰ ਦੇਖਣ ਪਰਮੇਸ਼ਰ। ਸੋ ਸਭ ਜਨ ਖੁਦਾਵੰਦ ਦਾ ਧੰਨਵਾਦ ਕਰਦੇ ਹਾਂ। ਇਹਦੇ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰਨੀ ਸ਼ੁਰੂ ਕਰੋ, ਗੈਰ ਜ਼ੁਬਾਨ ਚ ਪ੍ਰਾਰਥਨਾ ਕਰੋ, ਫਾਇਰ ਪ੍ਰਾਰਥਨਾ ਦੇ ਲਈ ਆਪਣੇ ਆਪ ਨੂੰ ਰੈਡੀ ਕਰੋ। ਪਰਮੇਸ਼ਵਰ ਦੇ ਔਰ ਗ੍ਰੇਸ ਨੂੰ ਮੰਗੋ, ਉਹਦੀ ਫਾਇਰ ਨੂੰ ਮੰਗੋ, ਉਹਦੇ ਮਸਾ ਨੂੰ ਮੰਗੋ, ਕਿਉਂਕਿ ਉਹਦੇ ਮਸਾ ਤੋਂ ਬਿਨਾਂ ਅਸੀਂ ਕੁਝ ਨਹੀਂ ਹੈ। ਉਹਦੇ ਅਭਿਸ਼ੇਕ ਦੇ ਕਾਰਨ ਹੀ ਜੂਲੇ ਨਾਸ਼ ਹੁੰਦੇ, ਵਚਨ ਦੱਸਦਾ। ਉਹਦਾ ਅਨੁਗ੍ਰਹਿ ਹੀ ਸਾਨੂੰ ਸਭ ਚੀਜ਼ਾਂ ਨਾਲੋਂ ਵੱਧ ਚਾਹੀਦਾ। ਕਹੋ ਕਿ ਪਰਮੇਸ਼ਰ, ਤੇਰੀ ਦਇਆ ਮੈਨੂੰ ਮੇਰੀ ਲਾਈਫ ਦੇ ਉੱਤੇ ਦੇ, ਮੇਰੇ ਘਰਾਣੇ ਤੇ ਦੇ ਪਰਮੇਸ਼ਰ, ਮੇਰੇ ਬੱਚਿਆਂ ਤੇ, ਮੇਰੇ ਹਸਬੈਂਡ, ਮੇਰੀ ਵਾਈਫ ਤੇ ਕਰ। ਤੇਰੀ ਦਇਆ ਜੋ ਸਭ ਚੀਜ਼ਾਂ ਨਾਲੋਂ ਭਲੀ ਆ ਪਰਮੇਸ਼ਰ, ਉਹ ਦਇਆ ਅੱਜ ਮੈਨੂੰ ਛੂਏ ਪਿਤਾ। ਅੱਜ ਤੇਰੀ ਕਿਰਪਾ ਭਰੀ ਨਿਗਾਹ ਮੇਰੇ ਉੱਤੇ ਆਵੇ ਖੁਦਾਵੰਦ ਖੁਦਾ। ਹੇ ਯਹੋਵਾ ਸਾਮਰਥੀ ਪਰਮੇਸ਼ਰ, ਮੇਰੇ ਤੇ ਅਨੁਗ੍ਰਹਿ ਕਰ, ਮੇਰੇ ਤੇ ਅਨੁਗ੍ਰਹਿ ਕਰ ਪਰਮੇਸ਼ਰ, ਮੇਰੇ ਤੇ ਦਇਆ ਕਰ ਖੁਦਾਵੰਦ ਖੁਦਾ। ਸੋ ਗੈਰ ਜ਼ੁਬਾਨ ਚ ਪ੍ਰਾਰਥਨਾ ਕਰੋ, ਕਹੋ ਕਿ ਪਵਿੱਤਰ ਆਤਮਾ, ਅੱਜ ਮੈਨੂੰ ਛੂ, ਅੱਜ ਮੈਨੂੰ ਬਲੈਸ ਕਰ, ਅੱਜ ਮੇਰਾ ਜੀਵਨ ਸੇਮ ਨਾ ਰਵੇ ਪਰਮੇਸ਼ਰ। ਅੱਜ ਮੈਂ ਜਿੱਦਾਂ ਆਇਆ ਉੱਦਾਂ ਵਾਪਸ ਨਹੀਂ ਜਾ ਰਿਹਾ ਪਰਮੇਸ਼ਰ। ਅੱਜ ਮੇਰੀਆਂ ਮੁਰਦਾ ਚੀਜ਼ਾਂ ਜੀ ਉੱਠਣਗੀਆਂ। ਉਹ ਆਤਮਾ ਜਿਸ ਨੇ ਪਿਤਾ ਪ੍ਰਭੂ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜੀ ਉਠਾਇਆ, ਉਹ ਆਤਮਾ ਸਾਡੇ ਵਿੱਚ ਆ। ਮੈਂ ਵਿਸ਼ਵਾਸ ਕਰਦਾ, ਵਿਸ਼ਵਾਸ ਕਰਦੀ ਕਿ ਪਵਿੱਤਰ ਆਤਮਾ, ਅੱਜ ਤੂੰ ਮੈਨੂੰ ਵੱਡੀ ਗਵਾਹੀ ਨਾਲ ਵਾਪਸ ਲੈ ਕੇ ਜਾ ਰਿਹਾ। ਮੇਰਾ ਜੀਵਨ ਸੇਮ ਨਹੀਂ, ਮੇਰਾ ਘਰਾਨਾ ਸੇਮ ਨਹੀਂ, ਮੇਰਾ ਫਾਈਨੈਂਸ ਸੇਮ ਨਹੀਂ ਖੁਦਾਵੰਦ, ਮੇਰੀ ਜੌਬ ਸੇਮ ਨਹੀਂ ਪਰਮੇਸ਼ਰ, ਮੇਰੇ ਡਾਕੂਮੈਂਟ ਸੇਮ ਨਹੀਂ ਆ ਪਰਮੇਸ਼ਰ, ਮੇਰਾ ਹਸਬੈਂਡ, ਮੇਰੀ ਵਾਈਫ, ਮੇਰੇ ਬੱਚੇ ਸੇਮ ਨਹੀਂ ਆ ਲਾਰਡ। ਖੁਦਾਵੰਦ ਯਹੋਵਾ ਪਰਮੇਸ਼ਰ, ਤੇਰਾ ਆਤਮਾ ਤੇਰੇ ਲੋਕਾਂ ਨੂੰ ਟੱਚ ਕਰੇ right now. Holy Ghost fire in the name of Jesus. ਪਵਿੱਤਰ ਆਤਮਾ, ਤੇਰੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਕਹੋ ਕਿ ਖੁਦਾਵੰਦ, ਮੈਂ ਪ੍ਰਾਰਥਨਾ ਕਰਦਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਹਰ ਇੱਕ ਉਹ ਆਤਮਾ ਜੋ ਸਾਨੂੰ ਹਿਕਮਤ ਵਾਲਾ ਮਨ ਪ੍ਰਾਪਤ ਕਰਨ ਤੋਂ ਰੋਕਦੀਆਂ ਖੁਦਾਵੰਦ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਪਰਮੇਸ਼ਰ ਤੇਰੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਕਹੋ ਕਿ ਪਰਮੇਸ਼ਰ, ਹਰ ਇੱਕ ਉਹ ਪਾਪ, ਹਰ ਇੱਕ ਉਹ ਗੁਨਾਹ, ਹਰ ਇੱਕ ਉਹ ਬੁਰਾਈ ਪਰਮੇਸ਼ਰ, ਹਰ ਇੱਕ ਉਹ ਗੁੱਝਾ ਗੁਨਾਹ ਪਾਪ ਮੇਰੀ ਲਾਈਫ ਚੋਂ, ਮੇਰੇ ਘਰਾਣੇ ਚੋਂ, ਮੇਰੇ ਬੱਚਿਆਂ ਚੋਂ, ਮੇਰੀ ਫੈਮਿਲੀ ਚੋਂ out, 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 out in the name of Jesus. Release fire. ਕਹੋ ਕਿ ਹਰ ਪਾਪ ਨੂੰ ਮੈਂ ਕਮਾਂਡ ਕਰਦਾ ਮੇਰੀ ਲਾਈਫ ਚੋਂ, ਹਰ ਇੱਕ ਉਹ ਦੁਸ਼ਟ ਆਤਮਾ ਨੂੰ ਮੈਂ ਕਮਾਂਡ ਕਰਦਾ ਮੇਰੀ ਲਾਈਫ 'ਚ ਜੋ ਗੁੱਝੀਆਂ ਮੇਰੀ ਲਾਈਫ 'ਚ ਦੁਸ਼ਟ ਆਤਮਾਵਾਂ ਕੰਮ ਕਰ ਰਹੀਆਂ ਵਾ, ਪਾਪ ਕੰਮ ਕਰ ਰਿਹਾ। ਅੱਜ ਮੇਰੇ ਪਰਮੇਸ਼ਵਰ ਦਾ ਆਤਮਾ ਇਹਨਾਂ ਨੂੰ ਢੂੰਡੇ, ਲੱਭੇ ਔਰ ਉਹਨਾਂ ਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਕਹੋ ਕਿ ਪਵਿੱਤਰ ਆਤਮਾ, ਆਪਣੀ ਫਾਇਰ ਨੂੰ ਉਂਡੇਰ ਦੇ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ, ਉਹਨਾਂ ਸਾਰੇ ਰੋਗਾਂ ਦੇ ਉੱਤੇ ਪਰਮੇਸ਼ਰ, ਉਹਨਾਂ ਸਾਰੇ ਕਰਜ਼ਿਆਂ ਦੇ ਉੱਤੇ ਪਰਮੇਸ਼ਰ, ਉਹਨਾਂ ਸਾਰੀ ਡਿਲੇ ਦੀ ਆਤਮਾ ਦੇ ਉੱਤੇ, ਫੇਲਿਅਰ ਦੇ ਉੱਤੇ, ਪਾਪ ਦੇ ਉੱਤੇ ਪਰਮੇਸ਼ਰ, ਜੋ ਮੇਰੇ ਘਰਾਨੇ ਵਿੱਚ ਕੰਮ ਕਰ ਰਹੀਆਂ, ਉਹਨਾਂ ਦੇ ਉੱਤੇ ਖੁਦਾਵੰਦ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ in the name of Jesus. ਜਿੰਨੇ ਜਨ ਆਪਣੀਆਂ ਪ੍ਰਾਪਰਟੀਆਂ, ਆਪਣੇ ਘਰਾਂ ਨੂੰ ਲੈਣਾ ਚਾਹੁੰਦੇ ਆ, ਆਪਣੇ ਹੱਥਾਂ ਨੂੰ ਉਠਾ ਕੇ ਪਰਮੇਸ਼ਰ ਕੋਲੋਂ ਗ੍ਰੇਸ ਮੰਗੋ, ਡਿਵਾਈਨ ਹੈਲਪਰ ਮੰਗੋ, ਕਿਉਂਕਿ ਇਸ ਪ੍ਰਾਰਥਨਾ ਤੋਂ ਬਾਅਦ ਸੱਚਮੁੱਚ ਪਰਮੇਸ਼ਰ ਤੁਹਾਨੂੰ ਡਿਵਾਈਨ ਹੈਲਪਰ ਦੇਣ ਜਾ ਰਿਹਾ ਵਾ। ਉਹ ਗ੍ਰੇਸ ਤੁਹਾਡੀ ਲਾਈਫ ਦੇ ਉੱਤੇ ਤੁਹਾਡੇ ਬੰਦ ਦਰਵਾਜ਼ਿਆਂ ਨੂੰ ਖੋਲ੍ਹੇਗੀ ਔਰ ਤੁਸੀਂ ਦੇਖੋਗੇ ਤੁਸੀਂ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਆ ਰਹੇ ਆ। ਜਿੰਨੇ ਜਨ ਆਪਣੇ ਘਰਾਂ ਨੂੰ ਲੈਣਾ ਚਾਹੁੰਦੇ ਆ, ਰੈਂਟ ਦੇ ਘਰਾਂ ਨੂੰ ਛੱਡ ਕੇ ਆਪਣੇ ਘਰ ਲੈਣਾ ਚਾਹੁੰਦੇ ਆ, ਆਪਣੀਆਂ ਪ੍ਰਾਪਰਟੀਆਂ ਲੈਣਾ ਚਾਹੁੰਦੇ ਆ, ਪਰਮੇਸ਼ਵਰ ਦਾ ਆਤਮਾ, ਮੈਂ ਪ੍ਰਾਰਥਨਾ ਕਰਦੀ ਹਾਂ ਤੁਹਾਡੇ ਲਈ ਵੇ ਓਪਨ ਕਰੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ, ਰਾਈਟ now favour ਉਤਰੇ ਇਹਨਾਂ ਦੀ ਲਾਈਫ ਦੇ ਉੱਤੇ।
ਗਵਰਨਮੈਂਟਲੀ, ਆਫੀਸ਼ੀਅਲੀ, ਫਾਈਨੈਂਸ਼ੀਅਲੀ ਪਰਮੇਸ਼ਰ ਫੇਵਰ ਦੀ ਮੈਂ ਘੋਸ਼ਣਾ ਕਰਦੀ ਹਾਂ। ਖੁਦਾਵੰਦ, ਡਿਵਾਈਨ ਹੈਲਪਰ ਐਂਟਰ ਕਰਨ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹੈਵਨਲੀ ਡਿਵਾਈਨ ਹੈਲਪਰ ਐਂਟਰ ਕਰਨ। ਜਿੰਨੀਆਂ ਦੁਸ਼ਟ ਆਤਮਾ ਨੇ ਪਰਮੇਸ਼ਰ ਇਹਨਾਂ ਦੇ ਆਪਣੀਆਂ ਪ੍ਰਾਪਰਟੀਆਂ ਨੂੰ ਲੈਣ ਨੂੰ ਡਿਲੇ ਕੀਤਾ ਪਰਮੇਸ਼ਰ, ਉਹਨਾਂ ਦੇ ਡਿਵਾਈਨ ਹੈਲਪਰ ਨੂੰ ਰੋਕਿਆ ਹੋਇਆ ਪਰਮੇਸ਼ਰ, ਫੇਵਰ ਰੋਕਿਆ ਪਰਮੇਸ਼ਰ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, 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 ਫਾਇਰ ਉਤਰੇ। ਹੇ ਪਿਤਾ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੈਂ ਪ੍ਰਾਰਥਨਾ ਕਰਦੀ ਹਾਂ ਲਾਰਡ, ਅੱਜ ਤੋਂ ਬਾਅਦ ਪਰਮੇਸ਼ਰ ਇਹਨਾਂ ਦੀ ਵੇਟ ਖਤਮ ਹੋਵੇ, ਇਹਨਾਂ ਦੀ ਖੋਜ ਖਤਮ ਹੋਵੇ ਪਰਮੇਸ਼ਰ, ਔਰ ਜੋ ਤੂੰ ਇਹਨਾਂ ਦੇ ਲਈ ਰੱਖਿਆ ਪਰਮੇਸ਼ਰ ਇਹਨਾਂ ਦੀ ਲਾਈਫ 'ਚ ਇਸ ਪ੍ਰਾਰਥਨਾ ਤੋਂ ਬਾਅਦ ਐਂਟਰ ਕਰੇ ਪਰਮੇਸ਼ਰ, ਗੁੱਡ ਨਿਊਜ਼ ਐਂਟਰ ਕਰੇ, ਡਿਵਾਈਨ ਹੈਲਪਰ ਐਂਟਰ ਕਰਨ, ਇਹ ਆਪਣੀਆਂ ਪ੍ਰਾਪਰਟੀਆਂ ਦੇ ਨਾਲ ਬਲੈਸ ਹੋਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿੰਨੇ ਰੋਗੀ ਆਪਣੀਆਂ ਰੋਗ ਵਾਲੇ ਜਗ੍ਹਾ ਤੇ ਹੱਥ ਰੱਖ ਕੇ ਪਰਮੇਸ਼ਰ ਦੇ ਗ੍ਰੇਸ ਨੂੰ ਮੰਗੋ, ਕਹੋ ਕਿ ਖੁਦਾਵੰਦ ਯਿਸੂ ਮਸੀਹ, ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਾ। ਵਚਨ ਦਾ ਅੰਗੀਕਾਰ ਕਰੋ ਔਰ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗੀ। ਲਾਰਡ ਯਿਸੂ ਮਸੀਹ ਦੇ ਨਾਮ 'ਚ ਜਿੰਨੇ ਰੋਗੀ ਅੱਜ ਪਰਮੇਸ਼ਰ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆ, ਜਿੰਨੇ ਲੋਕ ਇਸ ਪ੍ਰਾਰਥਨਾ ਨੂੰ ਸੁਣਨ, ਜਿੰਨੇ ਰੋਗੀ ਇਸ ਪ੍ਰਾਰਥਨਾ ਨੂੰ ਸੁਣਨ, ਅੱਜ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਾਰੇ ਰੋਗ ਸ਼ਾਪਿਤ ਹੋ ਜਾਣ ਇਹਨਾਂ ਦੀਆਂ ਜ਼ਿੰਦਗੀਆਂ ਚੋਂ, ਇਹਨਾਂ ਦੇ ਘਰਾਣਿਆਂ ਚੋਂ, ਇਹਨਾਂ ਦੀ ਬਾਡੀਜ਼ ਚੋਂ। ਹਰ ਰੋਗ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਚਾਹੇ ਤੁਹਾਡੇ 25 ਸਾਲ ਦੇ ਰੋਗ ਜਾਂ 20 ਸਾਲ ਦੇ ਰੋਗ ਜਾਂ ਸਾਲਾਂ ਤੋਂ ਰੋਗ ਜਾਂ ਮਹੀਨਿਆਂ ਤੋਂ ਰੋਗ ਆ, ਕੋਈ ਮਾਇਨੇ ਨਹੀਂ ਰੱਖਦਾ। ਸਾਡਾ ਯਿਸੂ ਮਸੀਹ ਜੀਵਿਤ ਪਰਮੇਸ਼ਰ, ਜੋ ਤੁਹਾਡੀਆਂ ਮੁਰਦਾ ਹਾਲਾਤਾਂ ਨੂੰ, ਮੁਰਦਾ ਦੇਹੀਆਂ ਨੂੰ ਜਿਵਾਉਣ ਦੀ ਸਾਮਰਥ ਰੱਖਦਾ, ਅੱਜ ਉਹਦੀ ਜੀਵਿਤ ਸਾਮਰਥ ਤੁਹਾਨੂੰ ਟੱਚ ਕਰੇ, ਟੱਚ ਕਰੇ, ਟੱਚ ਕਰੇ, ਟੱਚ ਕਰੇ। ਹਰ ਰੋਗ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਹਰ ਸਰਵਾਈਕਲ ਦਾ ਰੋਗ ਤੁਹਾਨੂੰ ਛੱਡ ਕੇ ਜਾਵੇ, ਮਾਈਗ੍ਰੇਨਸ ਪੇਨ ਆਊਟ ਹੋਣ, ਤੁਹਾਡੀਆਂ ਟੁੱਟੀਆਂ ਹੱਡੀਆਂ ਜੁੜ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੇ ਵੱਡੇ ਛੋਟੇ ਅੰਗ ਨਾਰਮਲ ਹੋਣ ਯਿਸੂ ਮਸੀਹ ਦੇ ਨਾਮ, ਤੁਹਾਡੀਆਂ ਰਿਪੋਰਟਸ ਨਾਰਮਲ ਹੋਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿੰਨੇ ਰੋਗ ਡੈਵਲ ਨੇ ਤੁਹਾਡੀ ਬਾਡੀ ਦੇ ਉੱਤੇ ਦਿੱਤੇ ਆ, ਅੱਜ ਉਹਨਾਂ ਸਾਰੇ ਰੋਗਾਂ ਨੂੰ ਮੈਂ ਯਿਸੂ ਮਸੀਹ ਦੇ ਨਾਮ 'ਚ ਕਮਾਂਡ ਕਰਦੀ ਹਾਂ, ਸ਼ਾਪਿਤ ਹੋ ਜਾਣ, ਉਹ ਨਾਸ਼ ਹੋ ਜਾਣ, ਉਹਨਾਂ ਦੀਆਂ ਸਾਰੀਆਂ ਜੜ੍ਹਾਂ ਨਾਸ਼ ਹੋ ਜਾਣ। ਪਵਿੱਤਰ ਆਤਮਾ ਦੀ ਅੱਗ ਉਹਨਾਂ ਤੇ ਉਤਰੇ। Holy Ghost fire, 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 fire in the name of Jesus. ਔਰ ਇੱਕ ਇੱਕ ਜਨ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਜਾਵੇ ਪਰਮੇਸ਼ਰ। ਜਿੰਨੀਆਂ ਡਿਲੇ ਦੀਆਂ ਆਤਮਾਵਾਂ, ਨੌਨਸੈਂਸ ਜਾਂ ਫੇਲਿਅਰ ਇਹਨਾਂ ਦੇ ਘਰਾਣਿਆਂ, ਇਹਨਾਂ ਦੇ ਬੱਚਿਆਂ 'ਚ ਕੰਮ ਕਰ ਰਹੀਆਂ ਪਰਮੇਸ਼ਰ, ਹਰ ਕ੍ਰੋਧ ਦੀਆਂ, ਵਿਰੋਧ ਦੀਆਂ ਆਤਮਾਵਾਂ ਪਰਮੇਸ਼ਰ, ਕੁੜੱਤਨ, ਨਫ਼ਰਤ, ਵੈਰ ਵਿਰੋਧ ਪਰਮੇਸ਼ਰ, ਜਿਨ੍ਹਾਂ ਨੂੰ ਤੇਰੀ ਬਲੇਸਿੰਗ ਨੂੰ ਲੈਣ ਤੋਂ ਰੋਕਦਾ, ਜਿੰਨਾ ਡੈਵਲਿਸ਼ ਨੇਚਰ ਆ ਪਰਮੇਸ਼ਰ ਇਹਨਾਂ ਦੇ ਘਰਾਣਿਆਂ 'ਚ, ਇਹਨਾਂ ਦੀ ਲਾਈਫ 'ਚ, ਹਰ ਇੱਕ ਡੈਵਲਿਸ਼ ਨੇਚਰ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ। ਪ੍ਰਾਰਥਨਾ ਕਰੋ ਕਿ ਪਰਮੇਸ਼ਵਰ, ਹਰ ਡੈਵਲਿਸ਼ ਨੇਚਰ ਮੇਰੀ ਫੈਮਿਲੀ ਚੋਂ, ਮੇਰੇ ਘਰਾਣੇ ਚੋਂ, ਮੇਰੇ ਬੱਚਿਆਂ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। Devil, catch fire, catch fire, catch fire, catch fire. ਕਹੋ ਕਿ catch fire, catch fire, catch fire. ਅੱਜ ਉਹ ਸਾਰਾ ਸੁਭਾਅ ਜੋ ਸ਼ੈਤਾਨੀ ਆ ਤੁਹਾਡੇ ਪਰਿਵਾਰਾਂ ਚੋਂ ਆਊਟ ਹੋਵੇ ਔਰ ਉਹ ਸੁਭਾਅ ਜੋ ਸਾਡੇ ਯਿਸੂ ਮਸੀਹ ਦਾ ਤੁਹਾਡੀ ਲਾਈਫਾਂ 'ਚ ਐਂਟਰ ਕਰੇ, ਤੁਹਾਡੇ ਬੱਚਿਆਂ 'ਚ ਐਂਟਰ ਕਰੇ, ਤੁਹਾਡੇ ਘਰਾਣਿਆਂ 'ਚ ਐਂਟਰ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਜਿੰਨੇ ਵੀ ਕੰਮ ਤੁਸੀਂ ਉਹਦੀ ਪ੍ਰੈਜ਼ੈਂਸ 'ਚੋਂ ਜਦ ਤੁਸੀਂ ਬਾਹਰ ਜਾਓ ਕਰੋ, ਪਰਮੇਸ਼ਰ ਤੁਹਾਡੇ ਹੱਥਾਂ ਦੇ ਕੰਮਾਂ ਨੂੰ ਫਲਵੰਤ ਕਰੇ, ਤੁਹਾਡੇ ਡਾਕੂਮੈਂਟਸ ਦੇ ਵੇ ਓਪਨ ਕਰੇ, ਤੁਹਾਡੇ ਡਾਕੂਮੈਂਟਸ ਬਲੈਸ ਹੋਣ, ਤੁਹਾਡੇ ਪਾਸਪੋਰਟ, ਤੁਹਾਡੀਆਂ ਫਾਈਲਾਂ, ਤੁਹਾਡੇ ਕੋਰਟ ਕੇਸ ਹੱਲ ਹੋਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੇ ਲਾਇਸੈਂਸ ਕਰਨ ਵਿੱਚ ਤੁਸੀਂ ਸਕਸੈਸਫੁਲ ਹੋਵੋ, ਤੁਸੀਂ ਵੱਡੀਆਂ ਗਵਾਹੀਆਂ ਨਾਲ ਆਓ। ਕੋਈ ਮਾਇਨੇ ਨਹੀਂ ਰੱਖਦਾ ਤੁਸੀਂ ਕਿੰਨੀ ਵਾਰ ਫੇਲ ਹੋ ਚੁੱਕਿਆ, ਪਰਮੇਸ਼ਰ ਨੈਕਸਟ ਟਾਈਮ ਤੁਹਾਨੂੰ ਵੱਡੀ ਗਵਾਹੀ ਨਾਲ ਲੈ ਕੇ ਆਵੇਗਾ। ਤੁਸੀਂ ਲਾਇਸੈਂਸ ਦੀ ਗਵਾਹੀ ਦੇ ਨਾਲ ਵਾਪਸ ਆਓਗੇ। ਤੁਹਾਡੇ ਬੱਚੇ ਬਲੈਸਡ ਆ, ਉਹ ਆਸ਼ੀਸ਼ਿਤ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਜਿੰਨੇ ਸਫ਼ਰ ਕਰੋ, ਤੁਹਾਡੇ ਸਾਰੇ ਸਫ਼ਰ ਮੁਬਾਰਕ ਹੋਣ। ਗੱਡੀਆਂ, ਵਾਹੀਕਲਸ ਤੁਹਾਡੀਆਂ ਯਿਸੂ ਦੇ ਲਹੂ 'ਚ ਛਿਪਾਉਣੀ ਆਂ। ਹਰ ਬੈਡ ਨਿਊਜ਼ ਨੂੰ, ਐਕਸੀਡੈਂਟਲੀ ਸਪਿਰਿਟ ਨੂੰ ਮੈਂ ਕੈਂਸਲ ਕਰਦੀ ਹਾਂ। ਔਰ ਪਰਮੇਸ਼ਰ, ਅੱਜ ਇਹਨਾਂ ਦੇ ਸਾਰੇ ਖੁਦਾਵੰਦ ਜਿੰਨੇ ਵੀ ਡੈਵਲ ਨੇ ਇਹਨਾਂ ਦੇ ਪਲੈਨਿੰਗਸ ਰੱਖੀਆਂ, ਇਹਨਾਂ ਦੇ ਬੱਚਿਆਂ, ਇਹਨਾਂ ਦੇ ਘਰਾਣਿਆਂ, ਫਾਈਨੈਂਸ, ਹਰ ਬੈਡ ਨਿਊਜ਼ ਨੂੰ, ਹਰ ਐਕਸੀਡੈਂਟਲੀ ਸਪਿਰਿਟ ਨੂੰ ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਕੈਂਸਲ ਕਰਦੀ ਔਰ ਤੇਰੇ ਇੱਕ ਇੱਕ ਜਨ ਨੂੰ ਤੇਰੇ ਲਹੂ ਵਿੱਚ ਛੁਪਾਉਣੀ ਆ। ਪਿਤਾ, ਤੇਰਾ ਅਨੁਗ੍ਰਹਿ, ਤੇਰੀ ਸਾਮਰਥ ਇੱਕ ਇੱਕ ਜਨ ਦੇ ਉੱਤੇ ਕਾਰਿਆ ਕਰੇ। ਸੋ ਸਭ ਜਨ ਜ਼ੋਰਦਾਰ ਤਾਰੀਫ ਕਰਦੇ ਹੋਏ ਜੀਵਿਤ ਪਰਮੇਸ਼ਵਰ ਦੀ ਜੀਵਿਤ ਹਜ਼ੂਰੀ ਦੇ ਲਈ ਉਹਦੀ ਮਹਿਮਾ ਕਰਦੇ ਹਾਂ, ਕਹਿੰਦੇ ਹਾਂ, Thank you Jesus, thank you Jesus, thank you Jesus. ਸੋ ਅੱਜ ਜਿੰਨੇ ਵੀ ਫੇਥ ਨਾਲ ਬੈਠੇ ਆ, ਤੁਸੀਂ ਉਹਦੀ ਮਹਿਮਾ ਨੂੰ ਦੇਖਣ ਜਾ ਰਹੇ ਆ। ਵੱਡੀਆਂ ਗਵਾਹੀਆਂ ਤੁਹਾਡੀ ਲਾਈਫ ਦਾ ਹਿੱਸਾ ਵਾ। ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਜਾਂਦਾ। ਔਰ ਜਿੰਨਿਆਂ ਨੇ ਵਿਸ਼ਵਾਸ ਨਾਲ ਦੀ ਪ੍ਰਾਰਥਨਾ ਨੂੰ ਗ੍ਰਹਿਣ ਕੀਤਾ, ਪਰਮੇਸ਼ਵਰ ਤੁਹਾਡੇ ਤੇ ਆਪਣੀ ਗਲੋਰੀ ਨੂੰ ਚਮਕਾਵੇਗਾ, ਤੁਹਾਨੂੰ ਗ੍ਰੇਟਨੈਸ ਦੇਵੇਗਾ। ਔਰ ਜੁੜੇ ਰਹਿਣਾ ਇਹਨਾਂ ਪ੍ਰਾਰਥਨਾ ਦੇ ਨਾਲ, MORNING PRAYER ਪ੍ਰਾਰਥਨਾ ਦੇ ਨਾਲ, ਪ੍ਰੇਅਰਸ ਦੇ ਨਾਲ, ਕਿਉਂਕਿ ਇਹ ਪ੍ਰਾਰਥਨਾਵਾਂ ਤੁਹਾਨੂੰ ਸੇਵ ਨਹੀਂ ਛੱਡਣ ਵਾਲੀਆਂ। ਤੁਸੀਂ ਟੈਸਟਮਨੀ ਸੁਣ ਰਹੇ ਹੋ ਔਰ ਸੁਣਦੇ ਜਾਓਗੇ। ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਉਹਦੇ ਜਲਾਲ ਨੂੰ ਤੁਸੀਂ ਦੇਖੋਗੇ ਔਰ ਇਹ ਜਲਾਲ ਤੁਹਾਡੀਆਂ ਲਾਈਫਾਂ 'ਚ ਵੀ ਐਂਟਰ ਕਰੇਗਾ ਜਿੱਦਾਂ ਹੀ ਤੁਸੀਂ ਉਹਦੀ ਪ੍ਰੈਜ਼ੈਂਸ ਦੇ ਨਾਲ ਜੁੜੇ ਰਹੋਗੇ। ਸੋ ਸਭ ਜਨ ਇਸੇ ਤਰ੍ਹਾਂ ਬਣੇ ਰਹਿਣਾ ਉਹਦੀ ਪ੍ਰੈਜ਼ੈਂਸ ਦੇ ਵਿੱਚ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ, ਆਮੀਨ, ਆਮੀਨ।